ਸੱਤ ਸੌ ਪੈਂਤੀ ਆ ਗਿਆ ਸਵਰਾਜ ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ, ਪੰਜਾਬ ਦਾ ਨੰਬਰ।
ਸੰਗਰੂਰ ਨੰਬਰ ਆ। ਕੰਡੀਸ਼ਨ ਦਿਖਾ ਦਿਓ ਟਰੈਕਟਰ ਦੀ ਮਾੜੀ ਜੀ।
ਠੀਕ ਆ, ਸੁੱਕਾ ਟਰੈਕਟਰ ਆ ਜਮਾ।
ਸੁੱਕਾ ਖਰੋਟ ਵਰਗਾ। ਬਸ ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇੱਕ ਲੱਖ ਤੀਹ ਦਾ।
ਹਾਂਜੀ,
ਸਾਹਮਣੇ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ ਵਾਲਾ, ਸਾਈਡ ਗੇਅਰ ਵਾਲਾ,
ਤੇਰਾਂ ਸੌ ਤੇ ਤਰੇਹਠ ਘੰਟੇ ਸਹੀ ਚੱਲਿਆ, ਜਮਾ ਰੀਜਨਲ, ਸਾਰਾ ਕੁਝ ਨਾਲ ਦਾ ਦਿਖਾ ਦੇ, ਕੋਈ ਹੁੱਕ ਨਹੀਂ ਚੇਂਜ ਹੈਗੀ ਟਰੈਕਟਰ ਦੀ, ਕੋਈ ਹੁੱਕ ਵੱਢੀ ਟੁੱਕੀ ਨਹੀਂ ਹੈਗੀ।
ਜਮਾ ਓਰੀਜਨਲ ਬਈ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾ ਨੂੰ। ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ, ਬਰਾੜ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਕਾਇਮ ਆ ਸਿਹਤ?
ਪੂਰੀ।
ਅਚਾਰ ਪੈ ਗਿਆ ਪਹਿਲਾਂ ਮੱਕੀ ਦਾ, ਮੈਨੂੰ ਐਂ ਦੱਸ, ਇਹ ਮੱਕੀ ਦੇ ਅਚਾਰ ਚ ਬੜਾ ਉਲਝਿਆ ਹੋਇਆ ਸੀ ਬਾਈ ਯਾਰ।
ਹਾਂ ਹਾਂ, ਪਤਾ। ਵੱਡਾ ਕੰਮ ਬੜਾ ਹੁੰਦਾ ਉਹ।
ਵੱਡਾ ਕੰਮ ਆ, ਮੌਕੇ ਤੇ ਮੀਂਹ ਪੈ ਗਿਆ ਨਾ ਤਾਂ ਵੱਡਾ ਹੋ ਗਿਆ, ਜੇ ਮੀਂਹ ਨਾ ਪੈਂਦਾ ਫਿਰ ਤਾਂ ਛੋਟਾ ਕੰਮ ਹੀ ਸੀ।
ਹੋਰ ਕੀ ਨਾ। ਨਹੀਂ, ਜਿੱਤ ਗਏ, ਮਸਾਂ ਜੇ ਜਿੱਤੇ ਆ।
ਹਾਂ, ਜਿੱਤ ਗਿਆ, ਚਲੋ ਚੰਗੀ ਗੱਲ ਆ।
ਟਰੈਕਟਰ ਕਿੰਨੇ ਅੱਜ?
ਟਰੈਕਟਰ ਹੈਗੇ ਸੱਤ ਅੱਠ ਅੱਜ ਆਪਣੇ ਕੋਲ।
ਠੀਕ ਆ ਜੀ।
ਥੋੜਾ ਜਿਹਾ ਮੀਂਹ ਦਾ ਮੌਸਮ ਕਰਕੇ ਨਾ ਟਰੈਕਟਰ ਤਾਂ ਹੈਗੇ ਗਿਆਰਾਂ ਬਾਰਾਂ, ਉਹ ਬਸ ਮੰਡੀ ਇੰਨੇ ਕੀ ਲਾਏ।
ਹਾਂ ਬਈ, ਚੱਲ ਬਹੁਤ ਆ ਇੰਨੇ ਕੁ ਵੀ।
ਹਾਂ,
ਫਾਰਮ ਟਰੈਕ ਦਿਖਾਉਣਾ ਸੱਠ ਵਾਲਾ। ਕਿੰਨੇ ਮਾਡਲ ਆ ਬਈ ਇਹ?
ਇਹ ਅਠਾਨਵੇਂ ਮਾਡਲ ਹੈ ਵੀਰੇ,
ਅਠਾਨਵੇਂ ਮਾਡਲ ਆ।
ਸਾਰਾ ਰੀਜਨਲ ਟਰੈਕਟਰ ਹੈ,
ਠੀਕ ਆ ਜੀ। ਸਿੰਗਲ ਕਲੱਚ ਜਾਂ ਡਬਲ?
ਸਿੰਗਲ ਕਲੱਚ ਹੈ।
ਹਾਂਜੀ।
ਪਿਛਲੇ ਟਾਇਰ ਸਹੀ ਟਰੈਕਟਰ ਨੂੰ ਹੈਗੇ ਆ ਪੰਤਾਲੀ ਪੈਸੇ ਅਪੋਲੋ ਕੰਪਨੀ ਦੇ, ਤੇਰਾਂ ਵਾਲੇ, ਅਗਲੇ ਜਮਾ ਨਵੇਂ ਬ੍ਰਾਂਡ ਨਿਊ।
ਤੇਰਾਂ ਵਾਲੇ। ਠੀਕ ਆ।
ਮਿੱਟੀ ਜੀ ਪੈ ਗਈ, ਮਿੱਟੀ ਮੀਂਹ ਕਰਕੇ।
ਹਾਂ ਜੀ,
ਸਾਰਾ ਰੀਜਨਲ ਟਰੈਕਟਰ ਆ, ਸਾਰਾ A to Z।
ਠੀਕ ਆ ਜੀ। ਤੇ ਰੰਗ ਅ, ਮਗਰਾਟ ਨਵੇਂ ਲੱਗਿਆ?
ਮਗਰਾੜ ਦੁਬਾਰਾ ਲੱਗੇ ਹੋਏ ਆ, ਲੱਗੇ ਹੋਏ ਆ ਉਹ ਵੀ ਓਰੀਜਨਲ ਕੰਪਨੀ ਦੇ, ਦੇਸੀ ਨਹੀਂ ਲੱਗੇ ਹੋਏ।
ਕੰਪਨੀ ਵਾਲੇ ਲੱਗਿਆ ਮਗਰਾੜਾ।
ਹਾਂ, ਇੰਜਨ ਗੇਅਰ ਪੂਰਾ ਟੌਪ ਦਾ ਟਰੈਕਟਰ ਦਾ।
ਠੀਕ ਆ ਜੀ।
ਠੀਕ ਹੈ ਜੀ, ਪੰਜਾਬ ਦਾ ਨੰਬਰ ਹੈ, ਦੂਜੀ ਪਾਰਟੀ ਦੇ ਨੋ।
ਠੀਕ ਆ ਜੀ।
ਹਾਂਜੀ,
ਤੇ ਅਠਾਨਵੇਂ ਮਾਡਲ ਦੀ ਡਿਮਾਂਡ ਕਿੰਨੀ ਕਰਦੇ ਹੋ?
ਡਿਮਾਂਡ ਵੀਰੇ ਇੱਕ ਲੱਖ ਪਚਾਸੀ ਹਜ਼ਾਰ ਕਰਦੇ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ, ਬਾਕੀ ਮੌਕੇ ਤੇ ਹੋਰ ਮਾਨਤਾਨ।
ਮਾੜਾ ਤੁਸੀਂ ਡਿਸਕਾਊਂਟ ਘੱਟ ਕਰ ਦਿਓ, ਆਪਾਂ ਨੂੰ ਬਹੁਤ ਕਮੈਂਟ ਆਉਂਦੇ ਆ।
ਡਿਸਕਾਊਂਟ ਘੱਟ ਕਰਦੇ ਆ,
ਹੋਰ ਕਰਦੇ ਮਾੜਾ ਜਿਹਾ ਅੱਜ ਤਾਂ ਠੰਡਾ।
ਇੱਕ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ ਬਸ।
ਠੀਕ ਆ। ਅੱਗੇ ਫੇਰ ਸੱਠ ਵਾਲਾ, ਇਹ ਡਬਲ ਕਲੱਚ ਆ ਬਈ?
ਇਦੋਂ ਬਾਅਦ ਤਾਂ ਡਿਸਕਾਊਂਟ ਹੁਣ ਕੀ ਕਰ ਦਈਏ। ਇਹ ਡਬਲ ਕਲੱਚ ਆ, ਦੋ ਹਜ਼ਾਰ ਤੇ ਪੰਜ ਮਾਡਲ ਟਰੈਕਟਰ ਆ, ਪਹਿਲੀ ਪਾਰਟੀ ਦਾ ਟਰੈਕਟਰ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਪਿੱਛੇ ਇਹਦੇ ਚੌਦਾਂ ਨੌ ਅਠਾਈ ਦੇ ਨੱਬੇ ਪੈਸੇ ਟਾਇਰ ਆ, ਮੂਹਰੇ ਇਹਦੇ ਵੀ ਬ੍ਰਾਂਡ ਨਿਊ ਜਮਾ ਨਵੇਂ।
ਠੀਕ ਆ ਜੀ। ਠੀਕ ਆ। ਹਰਿਆਣੇ ਦਾ ਨੰਬਰ ਆ।
ਹਰਿਆਣਾ ਨੰਬਰ ਹੈ, ਕੰਡੀਸ਼ਨ ਬਹੁਤ ਚੰਗੀ ਹੈ ਟਰੈਕਟਰ ਦੀ।
ਰਾ- ਠੀਕ ਆ ਜੀ। ਰੰਗ ਸੋ ਸੂ ਦਾ ਬਈ
ਹਾਂ, ਹਲਕੀ ਫੁਲਕੀ ਸ਼ੋਅ ਦੀ ਇਹ ਇਸ ਮਾਡਲ 'ਚ ਪੇਪ ਦੀ ਹੁੰਦੀ ਹੈ, ਉਹ ਟਚਿੰਗ ਜ਼ਰੂਰ ਹੈਗੀ ਆ, ਉਹ ਨਹੀਂ ਹੈਗੀ।
ਹੈਗੀ ਆ ਨਾ? ਠੀਕ ਆ ਜੀ। ਸੋ ਸੂ ਦੀ ਆ ਗੱਡੀ,
ਹਾਂ, ਬਾਡੀ, ਰਿਮ, ਮਗਰਾੜ ਸਾਰਾ ਕੁਝ ਨਾਲ।
ਬਾਕੀ ਸਾਰਾ ਓਰੀਜਨਲ ਆ।
ਹਾਂਜੀ,
ਡਬਲ ਕਲੱਚ ਇਹ ਆ ਗਿਆ ਜੀ, ਪੰਜ ਮਾਡਲ, ਦੋ ਪੰਤਾਲੀ ਦਾ ਡਿਮਾਂਡ ਹੈ।
ਪੰਜ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਦਾ ਲਾਸਟ ਦੇ ਦੇ।
ਠੀਕ ਆ ਜੀ।
ਹਾਂ, ਡਿਸਕਾਊਂਟ ਤੂੰ ਕਹਿੰਦਾ ਸੀ ਡਿਸਕਾਊਂਟ ਘੱਟ ਕਰ ਦਿਆਂ ਇੱਥੇ ਆਪਾਂ, ਹਾਂ ਵੱਧ ਕਰ।
ਅੱਗੇ ਹੋਰ ਅੱਜ ਕਰਾ, ਡਿਸਕਾਊਂਟ ਹੀ ਕਰਾਉਣੇ ਆ, ਤਾਂ ਹੀ ਵੀਡੀਓ ਬਣਾਉਣੀ ਆ।
ਹਾਂ,
ਅੱਗੇ ਫਾਰਮ ਟਰੈਕ ਚੈਂਪੀਅਨ ਵਾਲਾ ਦਿਖਾਉਣੇ ਆ।
ਪੰਜਾਬ ਦਾ ਨੰਬਰ ਹੈ ਜਾਂ ਹਰਿਆਣਾ?
ਹਰਿਆਣਾ ਨੰਬਰ ਹੈ, ਪਹਿਲੀ ਪਾਰਟੀ ਹੈ। ਕੈਸ਼ ਦਾ ਟਰੈਕਟਰ ਹੈ, ਦਸ ਮਾਡਲ ਹੈ।
ਠੀਕ ਆ ਜੀ। ਹਾਂਜੀ।
ਟਾਇਰ ਟਰੈਕਟਰ ਨੂੰ ਚਾਰੇ ਨਵੇਂ ਆ।
ਠੀਕ ਆ ਜੀ।
ਠੀਕ ਹੈ, ਇੰਜਨ ਗੇਅਰ ਰੰਗ ਰੂਪ ਪੂਰਾ ਸਾਫ।
ਡਬਲ ਕਲੱਚ ਜੀ?
ਨਾ, ਸਿੰਗਲ ਕਲੱਚ ਹੈ ਵੀਰੇ।
ਸਿੰਗਲ Single clutch.
Pure ਪਿਓਰ ਦਸ ਮਾਡਲ।
ਦਸ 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 ਮਾਡਲ ਆ ਬਾਈ।
ਹਾਂਜੀ।
ਰੰਗ ਪੇਂਟ ਦਾ ਬਾਈ?
ਰੰਗ ਪੇਂਟ ਸਾਰਾ ਓਰੀਜਨਲ, ਹਲਕੀ ਫੁਲਕੀ ਕੋਈ ਮਗਰਾੜਾਂ ਤੇ ਪੁਰਾਣੀ ਹੋਊਗੀ, ਆਪਾਂ ਨਹੀਂ ਕੁਛ ਕਰਾਇਆ।
ਠੀਕ ਆ ਜੀ। ਆਪਾਂ ਨਹੀਂ ਕਰਾਇਆ ਵੀ।
ਹਾਂ, ਹੈਵੀ ਬੰਪਰ ਲੱਗਿਆ ਹੋਇਆ, ਉਹ ਜਿਹੜਾ ਅੱਜ ਕੱਲ੍ਹ ਲੋਕ ਲਾਉਂਦੇ ਆ ਮੁੰਡੇ ਧੱਕੇ ਜਿਹੇ ਵਾਲਾ ਘੋੜਾ ਬੰਪਰ।
ਠੀਕ ਆ ਜੀ। ਘੋੜਾ ਘੋੜਾ ਕਹਿ ਦਿੰਦੇ ਆ।
ਹਾਂ।
ਦਸ ਮਾਡਲ, ਦੋ ਲੱਖ ਪਚੱਤਰ ਹਜ਼ਾਰ ਡਿਮਾਂਡ ਆ।
ਇਹ ਬਸ ਢਾਈ ਲੱਖ ਦਾ ਦੇ ਦਾਂਗੇ ਵੀਰੇ ਇੱਕੋ ਰੇਟ।
ਢਾਈ ਦਾ।
ਹਾਂ ਹਾਂ।
ਠੀਕ ਆ ਜੀ। ਅੱਗੇ ਸੋਨਾਲੀਕਾ ਆ ਗਿਆ, ਚੌਦਾਂ ਮਾਡਲ, D I ਪੈਂਤੀ ਵਾਲਾ। ਇਹ ਪਾਵਰ ਸਟੀਅਰਿੰਗ?
ਨਾ, ਸਿੰਪਲ ਹੈਗਾ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰੇ ਟਾਇਰ ਜੇ ਕਿਤੇ ਨਵੇਂ ਆਣ।
ਸਿੰਪਲ। ਠੀਕ। ਸਾਈਡ ਗੇਅਰ ਬਿਨਾਂ ਡਿਸਟ੍ਰੀਬਿਊਟਰ ਵਾਲਾ।
ਹਾਂ, ਇੰਜਨ ਗੇਅਰ ਪੂਰਾ ਚੰਗਾ ਟਰੈਕਟਰ ਦਾ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਆ ਜੀ। ਹੈਗਾ ਹੈਗਾ।
ਹਾਂ, ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਤੇ ਟਾਇਰ ਨਵੇਂ ਆ ਬਾਈ ਜੇ ਕੇ ਦੇ।
ਹਾਂ, ਟਾਇਰ ਜਮਾ ਨਵੇਂ, ਬ੍ਰਾਂਡ ਨਿਊ।
ਮਾਰਕਾ ਮੂਰਕਾ ਖੜਾ ਟਾਇਰਾਂ ਤੇ।
ਹਾਂਜੀ
ਕੱਲਾ ਆਪਾਂ ਕਹਿ ਦਈਏ ਸਿੰਪਲ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਵਾਲਾ ਫੀਚਰ ਹੈਗਾ ਟਰੈਕਟਰ।
ਹਾਂਜੀ ਹਾਂਜੀ।
ਠੀਕ ਆ ਜੀ। ਇਹਦਾ ਨੰਬਰ ਬਾਈ ਪੈਂਤੀ ਵਾਲੇ ਦਾ, ਮਾਨਸਾ ਦਾ ਨੰਬਰ, ਚੌਦਾਂ ਮਾਡਲ।
ਪੀ ਵੀ ਇਕੱਤੀ ਮਾਨਸਾ, ਪਹਿਲੇ ਘਰ ਦਾ ਟਰੈਕਟਰ ਹੈ, ਚੌਦਾਂ ਮਾਡਲ ਹੈ ਜੀ।
ਡਿਮਾਂਡ ਇਹਦੀ ਜੀ?
ਡਿਮਾਂਡ ਵੀਰੇ ਇਹਦੀ ਤਿੰਨ ਲੱਖ ਕਰਦੇ ਆ, ਦੇ ਦਾਂਗੇ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਰੇਟ।
ਠੀਕ ਆ ਜੀ।
ਹਾਂਜੀ।
ਅੱਗੇ ਫਾਰਮ ਟਰੈਕ ਆ ਗਿਆ ਪੰਜਾਬ ਨੰਬਰ ਵਾਲਾ, ਪੰਜਾਬ ਨੰਬਰ ਵਾਲਾ ਫਾਰਮ ਟਰੈਕ ਸੱਠ ਵਾਲਾ।
ਪੰਜਾਬ ਨੰਬਰ ਹੈ, ਸਤਾਨਵੇਂ ਮਾਡਲ ਹੈ ਵੀਰੇ।
ਹਾਂਜੀ।
ਟਾਇਰ ਇਹਦੇ ਹੈਗੇ ਅੱਧੇ, ਸ਼ੋਅ ਦੀ ਟਚਿੰਗ ਹੋਈ ਆ ਰੰਗ ਦੀ, ਬਾਕੀ ਸਾਰਾ ਓਰੀਜਨਲ ਹੈ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ, ਇਹ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਦਾ ਰੇਟ।
ਹਾਂਜੀ, ਠੀਕ ਆ ਬਾਈ। ਅੱਗੇ ਜੀ?
ਇਹ ਆ ਸੱਤ ਸੌ ਪੈਂਤੀ,
ਸੱਤ ਸੌ ਪੈਂਤੀ ਆ ਗਿਆ ਸਵਰਾਜ ਪੀਬੀ ਤੇਰਾਂ, ਸੰਗਰੂਰ ਦਾ ਨੰਬਰ ਆ, ਪੰਜਾਬ ਦਾ ਨੰਬਰ।
ਸੰਗਰੂਰ ਨੰਬਰ ਆ। ਕੰਡੀਸ਼ਨ ਦਿਖਾ ਤੂੰ ਟਰੈਕਟਰ ਦੀ ਮਾੜੀ ਜੀ।
ਮਾਡਲ ਕਿੰਨੇ ਆ ਬਈ ਇਹ?
ਉੱਨੀ ਸੌ ਸਤਾਨਵੇਂ ਮਾਡਲ ਹੈ।
ਸਤਾਨਵੇਂ ਮਾਡਲ ਆ।
ਹਾਂ, ਟਾਇਰ ਟਰੈਕਟਰ ਨੂੰ ਚਾਰੇ ਪੰਤਾਲੀ ਪੈਸੇ ਕੰਪਨੀ ਦੇ ਗੁੱਡਈਅਰ।
ਠੀਕ ਆ, ਸੁੱਕਾ ਟਰੈਕਟਰ ਆ ਜਮਾ।
ਸੁੱਕਾ ਖਰੋਟ ਵਰਗਾ ਪੂਰਾ, ਇੰਜਨ ਗੇਅਰ ਦਾ ਵੀ ਪੂਰਾ ਟੌਪ ਦਾ।
ਅੰਦਰ ਪੰਪ ਵਾਲਾ?
ਹਾਂ, ਅੰਦਰ ਪੰਪ ਵਾਲਾ ਜੀ।
ਠੀਕ ਆ ਜੀ।
ਡੈਕ ਵਗੈਰਾ ਸਾਰਾ ਕੁਝ ਅਸੀਂ ਨਾਲ ਹੀ ਦੇਣਾ। ਛਤਰੀ ਬੰਪਰ ਪੂਰਾ ਵਧੀਆ ਲੱਗਿਆ ਹੋਇਆ ਟਰੈਕਟਰ।
ਠੀਕ ਆ, ਨਗ ਸਾਰੇ ਪੂਰੇ ਆ।
ਹਾਂਜੀ।
ਸਤਾਨਵੇਂ ਮਾਡਲ ਆ, ਇੱਕ ਪੰਤਾਲੀ ਆ ਡਿਮਾਂਡ।
ਇੱਕ ਪੰਤਾਲੀ ਡਿਮਾਂਡ ਹੈ ਵੀਰੇ ਇਹਦਾ, ਬਸ ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ। ਇੱਕ ਲੱਖ ਤੀਹ ਦਾ।
ਹਾਂਜੀ।
ਠੀਕ ਆ ਜੀ। ਅੱਗੇ ਪੰਤਾਲੀ ਵਾਲੇ ਸਾਹਮਣੇ ਆ ਗਿਆ ਸੋਨਾਲੀਕਾ D I ਸੱਤ ਸੌ ਪੰਜਾਹ ਵਾਲਾ, ਸਾਈਡ ਗੇਅਰ ਵਾਲਾ, ਪਾਵਰ ਸਟੀਅਰਿੰਗ ਚ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ ਆ। ਇਹ ਵੀ ਟਰੈਕਟਰ ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ।
ਇਹ ਸੰਗਰੂਰ ਨੰਬਰ ਹੈ, ਸੈਕੰਡ ਪਾਰਟੀ ਦੇ ਨਾਂ ਹੈ।
ਹਾਂ ਬਾਈ।
ਠੀਕ ਹੈ, ਪਿਓਰ ਸੋਲਾਂ ਮਾਡਲ ਹੈ, ਐਚ ਡੀ ਐਮ ਗੇਅਰ ਵਾਲਾ ਇਹ।
ਠੀਕ ਆ ਜੀ। ਹੈਵੀ ਡਿਊਟੀ ਮੈਡਲ।
ਹਾਂਜੀ, ਤੇ ਤੇਰਾਂ ਸੌ ਤੇ ਤਰੇਹਠ ਘੰਟੇ ਸਹੀ ਚੱਲਿਆ, ਜਮਾ ਓਰੀਜਨਲ, ਸਾਰਾ ਕੁਝ ਨਾਲ ਦਾ ਦਿਖਾ ਦੇ, ਕੋਈ ਹੁੱਕ ਨਹੀਂ ਚੇਂਜ ਹੈਗੀ ਟਰੈਕਟਰ ਦੀ, ਕੋਈ ਹੁੱਕ ਵੱਢੀ ਟੁੱਕੀ ਨਹੀਂ ਹੈਗੀ।
ਜਮਾ ਓਰੀਜਨਲ ਬਾਈ? ਠੀਕ ਆ। ਠੀਕ ਆ, ਦਿਖਾ ਦੇ।
ਠੀਕ ਆ, ਖੇਤੀ ਦਾ ਚੱਲਿਆ ਹੋਇਆ ਟਰੈਕਟਰ,
ਠੀਕ ਆ ਜੀ। ਸੈਕੰਡ ਓਨਰ ਹੈ?
ਸੈਕੰਡ ਓਨਰ।
ਸੈਕੰਡ ਓਨਰ ਆ।
ਹਾਂ,
ਪੰਜਾਬ ਦਾ ਨੰਬਰ ਬਾਈ, ਡਬਲ ਡਿਸਟ੍ਰੀਬਿਊਟਰ ਆ ਤੇ ਪਾਵਰ ਸਟੀਅਰਿੰਗ ਟਰੈਕਟਰ ਆ। ਇਹ ਮਾਡਲ ਹੈ ਸੋਲਾਂ,
ਸੋਲਾਂ ਪਿਓਰ ਸੋਲਾਂ।
ਸੋਲਾਂ ਮਾਡਲ ਦੀ ਡਿਮਾਂਡ ਕਿੰਨੀ ਆ?
ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ।
ਇਹ ਕਿੰਨੇ ਕੁ ਦਾ ਹੋ ਲੈ ਆਉਂਗੇ?
ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ।
ਚਾਰ ਲੱਖ ਪੈਂਤੀ ਦਾ।
ਹਾਂ, ਬਾਕੀ ਸਾਢੇ ਤਿੰਨ ਲੱਖ ਰੁਪਈਏ ਦਾ ਲੋਨ ਵੀ ਕਰਾ ਦਿਆਂਗੇ।
ਠੀਕ ਆ ਜੀ।
ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੋਇਆ ਤਾਂ ਸਾਢੇ ਤਿੰਨ ਲੱਖ ਰੁਪਈਏ ਦਾ ਆਪਾਂ ਲੋਨ ਵੀ ਕਰਾ ਦਿਆਂਗੇ।
ਠੀਕ ਆ ਜੀ। ਹਾਂਜੀ। ਠੀਕ ਆ ਬਾਈ।
ਠੀਕ ਹੈ ਜੀ।
ਅੱਗੇ ਆ ਗਿਆ ਮਹਿੰਦਰਾ ਪੰਜ ਸੌ ਪਚੱਤਰ ਡੀ ਆਈ।
ਹਾਂਜੀ।
ਇਹ ਕਿੰਨੇ ਮਾਡਲ ਆ?
ਇਹ ਦੋ ਹਜ਼ਾਰ ਤੇ ਚੌਦਾਂ ਮਾਡਲ ਹੈ।
ਸਰਪੰਚ।
ਹਾਂ, full top Full top model ਹੈ।
double clutch. ਹਾਂਜੀ।
ਬੰਪਰ ਦੇਖੋ ਪਹਿਲਾਂ ਕਿੱਡਾ ਹੈਵੀ ਲੱਗਾ।
ਬੰਪਰ ਵੀ ਪੂਰਾ ਹੈਵੀ ਲੱਗਿਆ ਹੋਇਆ।
ਦੇਖੋ।
ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, ਚੌਦਾਂ ਮਾਡਲ, ਟੌਪ ਵਾਲਾ ਮਾਡਲ ਆ ਗਿਆ।
ਹਾਂ, ਟਾਇਰ ਇਹਦੇ ਸਹੀ ਪੈਂਹਠ ਪੈਸੇ ਆ ਜੀ ਚਾਰੇ।
ਠੀਕ ਆ ਜੀ।
ਚੌਦਾਂ ਮਾਡਲ ਹੈ, ਟੌਪ ਵਾਲਾ ਮਾਡਲ ਹੈ।
ਹਾਂਜੀ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਆਪਾਂ ਡਿਮਾਂਡ ਕਰਦੇ ਆ।
ਪਾਵਰ ਸਟੀਅਰਿੰਗ।
ਹਾਂ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਲਾਸਟ ਆਪਾਂ।
ਠੀਕ ਆ ਜੀ।
ਸਾਰਾ ਟਰੈਕਟਰ ਓਰੀਜਨਲ ਆ, ਹਲਕੀ ਜੀ ਹਿੱਸੇ ਦੀ ਟੱਚਿੰਗ ਆ ਟਰੈਕਟਰ ਤੇ ਇਕੱਲੇ ਦੀ ਬਸ।
ਹਾਂਜੀ। ਠੀਕ ਆ ਜੀ।
ਹਾਂਜੀ।
ਤੇ ਹੋਰ ਵੀ ਹੁੰਦੇ ਟਰੈਕਟਰ ਬਈ?
ਇਸ ਤੋਂ ਇਲਾਵਾ ਹੋਰ ਵੀ ਹੈਗੇ ਆ ਟਰੈਕਟਰ।
ਹਾਂਜੀ।
ਸ਼ਿਵਰਾਜ ਅੱਠ ਸੌ ਪਚਵੰਜਾ ਸੱਤ ਚ ਕੰਪਨੀ ਪਾਵਰ ਵੀ ਹੈਗਾ ਆਪਣੇ ਕੋਲੇ।
ਠੀਕ ਆ ਜੀ।
ਹਾਂ, ਬਾਕੀ ਜਿਹੜੀ ਮੰਨ ਲਓ ਮੇਨ ਲੋਕੇਸ਼ਨ ਹੈ, ਬਠਿੰਡੇ ਤੋਂ ਮੁਕਤਸਰ ਰੋਡ ਤੇ ਦਿਉਣ ਆਪਣਾ ਪਿੰਡ ਹੈ, ਰੋਡ ਦੇ ਉੱਪਰ ਹੀ ਆਪਣੀ ਦੁਕਾਨ ਹੈ।
ਹਾਂਜੀ। ਠੀਕ ਆ ਜੀ।
ਕੋਈ ਵੀ ਟਰੈਕਟਰ ਲੈਣਾ ਹੋਵੇ, ਕੋਈ ਫਾਰਮ ਟਰੈਕ ਬੰਦੇ ਨੂੰ ਹੋਰ ਚਾਹੀਦਾ ਹੋਵੇ, ਉਹ ਵੀ ਹੈਗਾ, ਪੈਂਹਠ ਵੀ ਹੈਗੇ ਆ, ਸੱਠ ਵੀ ਹੈਗੇ ਆ।
ਹਾਂਜੀ। ਠੀਕ ਆ ਜੀ।
ਠੀਕ ਹੈ, ਅੱਠ ਸੌ ਪਚਵੰਜਾ ਵੀ ਹੈਗੇ ਆ।
ਹਾਂਜੀ।
ਠੀਕ ਹੈ ਨਾ?
ਤੇ ਲੋਨ ਫਾਈਨੈਂਸ ਵੀ?
ਲੋਨ ਫਾਈਨਾਂਸ ਸਾਰਾ ਜਿਹੜੇ ਤੇ ਹੋਣ ਵਾਲਾ ਉਹ ਤੇ ਕਰਵਾ ਦਿਆਂਗੇ।
ਠੀਕ ਆ ਜੀ।
ਹਾਂ, ਉਹਦੀ ਕੋਈ ਦਿੱਕਤ।
ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਛਿਆਨਵੇਂ ਪੰਜ ਸੌ ਇਕੱਤੀ ਜ਼ੀਰੋ ਜ਼ੀਰੋ ਚਾਰ ਨੌਂ ਨੌਂ।
ਹਾਂਜੀ। ਠੀਕ ਆ ਜੀ।
ਬਾਕੀ ਇੰਸਟਾਗ੍ਰਾਮ, ਫੇਸਬੁੱਕ ਤੇ ਆਪਣਾ ਪੇਜ ਆ ਬਰਾੜ ਟਰੈਕਟਰ ਜ਼ੀਰੋ ਜ਼ੀਰੋ ਬਾਈ।
ਠੀਕ ਆ ਜੀ। ਤੇ
ਕਿਸੇ ਵੀ ਵੀਰ ਨੇ ਕਿਸੇ ਵੀ ਟਰੈਕਟਰ ਦੀ ਵੀਡੀਓ ਵੇਖਣੀ ਹੋਵੇ ਤਾਂ ਉਹ ਤੇ ਸਰਚ ਕਰ ਲਿਓ ਪੇਜ ਤੇ ਤੇ ਵੀਡੀਓ ਵੇਖ ਸਕਦਾ।
ਠੀਕ ਆ ਜੀ। ਠੀਕ ਠੀਕ ਆ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।